ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਤੋਂ ਲੈ ਕੇ ਅਗਲੇ 5 ਦਿਨਾਂ ਦੇ ਮੌਸਮ ਦੀ, ਯਾਨੀ ਕਿ 14 ਅਕਤੂਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਮੀਂਹ ਦੇ ਚਾਂਸ ਕਿੰਨੇ ਕੁ ਨੇ ਹੁਣ ਆਉਂਦੇ ਦਿਨਾਂ ਦੇ ਵਿੱਚ, ਇਹ ਤੁਹਾਨੂੰ ਦੱਸਾਂਗੇ। ਸੋ ਇਸ ਲਈ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ ਜੀ। ਗੱਲ ਆਪਾਂ ਕਰੀਏ ਮੌਸਮ ਦੀ ਤੇ ਉਸ ਤੋਂ ਪਹਿਲਾਂ ਆਪਾਂ ਟੈਂਪਰੇਚਰ ਦੀ ਗੱਲ ਕਰ ਲੈਂਦੇ ਹਾਂ। ਬੀਤੇ 24 ਘੰਟਿਆਂ ਦੇ ਵਿੱਚ, ਕਿਉਂਕਿ ਕੱਲ੍ਹ ਧੁੱਪ ਵੀ ਲੱਗੀ ਆ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ, ਇਸ ਲਈ ਕੱਲ੍ਹ ਟੈਂਪਰੇਚਰ ਵਧੇ ਨੇ, ਜਿੱਥੇ ਟੈਂਪਰੇਚਰ 30 ਤੋਂ ਹੇਠਾਂ ਆਏ ਹੋਏ ਸੀ। ਕੱਲ੍ਹ 31.8 ਡਿਗਰੀ ਦੇ ਨਾਲ ਮੋਹਾਲੀ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਰਿਹਾ ਪੰਜਾਬ ਦੇ ਵਿੱਚ ਅਤੇ ਪਹਾੜਾਂ ਦੀ ਰੇਂਜ 'ਚ ਜਿਹੜੇ ਖੇਤਰ ਆਉਂਦੇ ਆ, ਯਾਨੀ ਕਿ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ ਤੱਕ, ਇਹਨਾਂ ਖੇਤਰਾਂ ਤੱਕ 28, 29, 30 ਇਹਨਾਂ ਦੇ ਵਿੱਚ ਟੈਂਪਰੇਚਰ ਚੱਲਦੇ ਹੋਏ ਨੇ। ਪਿੱਛੇ ਨੂੰ ਜਿਵੇਂ ਜਾਵਾਂਗੇ, ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਫਾਜ਼ਿਲਕਾ, ਇਹਨਾਂ ਖੇਤਰਾਂ ਦੇ ਵਿੱਚ 27, 28 ਦੇ ਆਸ-ਪਾਸ ਟੈਂਪਰੇਚਰ ਚੱਲਦੇ ਹੋਏ ਨੇ। ਅਤੇ ਜੇਕਰ ਗੱਲ ਹਰਿਆਣੇ ਦੀ ਕਰੀਏ ਜੀ, 30.2 ਡਿਗਰੀ ਦੇ ਨਾਲ ਕਰਨਾਲ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਰਿਹਾ ਅਤੇ ਉੱਥੇ ਵੀ ਟੈਂਪਰੇਚਰ ਹੈ ਜਿਹੜੇ 27 ਤੋਂ ਲੈ ਕੇ 30 ਦੇ ਵਿਚਕਾਰ ਆਲਮੋਸਟ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਚੱਲਦੇ ਹੋਏ ਨੇ ਅਤੇ ਬਹੁਤੇ ਖੇਤਰਾਂ ਦੇ ਵਿੱਚ ਟੈਂਪਰੇਚਰ ਦੇ ਵਿਚਕਾਰ ਦਰਜ ਹੋ ਰਹੇ ਨੇ। ਸੋ ਟੈਂਪਰੇਚਰ ਕੱਲ੍ਹ ਕਿਉਂਕਿ ਧੁੱਪ ਲੱਗਣ ਨਾਲ 1-2 ਡਿਗਰੀ ਦਾ ਵਾਧਾ ਹੋਇਆ, ਇਹਦੇ ਵਿੱਚ ਹੋਰ ਵਾਧਾ ਹੋ ਸਕਦਾ ਕਿਉਂਕਿ ਅੱਜ ਵੀ ਧੁੱਪ ਲੱਗੇਗੀ, ਕੱਲ੍ਹ ਵੀ ਲੱਗੇਗੀ, ਆਉਂਦੇ ਦਿਨ ਹੁਣ ਧੁੱਪਾਂ ਵਾਲੇ ਹੀ ਹੋਣਗੇ। ਪਰ ਹੁਣ 37, 38 ਦੇ ਟੈਂਪਰੇਚਰ ਨਹੀਂ ਜਾਣਗੇ, 30, 31, 32 ਇਹਦੇ ਆਸ-ਪਾਸ ਟੈਂਪਰੇਚਰ ਮੰਡਰਾਉਂਦੇ ਰਹਿਣਗੇ, ਭਾਵੇਂ ਉਹ ਪੰਜਾਬ ਦੇ ਖੇਤਰ ਹੈ, ਭਾਵੇਂ ਉਹ ਹਰਿਆਣੇ ਦੇ ਖੇਤਰ ਹੈ। ਜੇਕਰ ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਉੱਤਰ ਭਾਰਤ ਦੇ ਬਹੁਤੇ ਵੱਡੇ ਖੇਤਰ ਦੇ ਵਿੱਚ ਮੌਸਮ ਬਿਲਕੁਲ ਸਾਫ਼ ਹੈ ਜੀ। ਇਸ ਵੇਲੇ ਧੁੱਪ ਜਿਹੜੀ ਆ ਸਵੇਰ ਵੇਲੇ ਚੜ੍ਹੀ ਹੋਈ ਹੈ। ਪੰਜਾਬ ਦੇ ਨਾਲ ਲੱਗਦੇ ਸੂਬਿਆਂ ਦੀ ਵੀ ਗੱਲ ਕਰੀਏ, ਜੇਕਰ ਪੰਜਾਬ ਦੀ ਵੀ ਕਰੀਏ ਤੇ ਕਿਤੇ ਵੀ ਕੋਈ ਤਬਦੀਲੀ ਫਿਲਹਾਲ ਨਜ਼ਰ ਨਹੀਂ ਆ ਰਹੀ ਅਤੇ ਧੁੱਪ ਬਹੁਤੇ ਖੇਤਰਾਂ ਦੇ ਵਿੱਚ ਚੜ੍ਹੀ ਹੋਈ ਹੈ। ਹਾਲਾਂਕਿ ਕੁਝ ਖੇਤਰਾਂ ਦੇ ਵਿੱਚ ਅੱਜ ਜ਼ਮੀਨੀ ਪੱਧਰ 'ਤੇ ਧੁੰਦ ਵੀ ਵੇਖਣ ਨੂੰ ਮਿਲੀ ਪੰਜਾਬ ਦੇ ਅਤੇ ਹਰਿਆਣੇ ਦੇ ਕੁਝ ਖੇਤਰਾਂ ਦੇ ਵਿੱਚ, ਅਤੇ ਉੱਥੇ ਵੀ ਹੁਣ ਧੁੱਪ ਲੱਗਣ ਦੇ ਨਾਲ ਧੁੰਦ ਉੱਡ ਜਾਣੀ ਹੈ। ਪਰ ਆਥਣ ਸਵੇਰੇ ਹੁਣ ਠੰਡਕ ਵਧਣ ਕਾਰਨ ਜਿਹੜਾ ਆ ਹੁਣ ਠੰਡ ਦਾ ਮਾਹੌਲ ਹੋਣਾ ਸ਼ੁਰੂ ਹੋ ਚੁੱਕਾ। ਅਤੇ ਅਸੀਂ ਆਪਣੇ ਪੱਧਰ 'ਤੇ ਬੇਨਤੀ ਕਰਾਂਗੇ ਪੰਜਾਬ ਦੇ, ਹਰਿਆਣੇ ਦੇ ਵਸਨੀਕਾਂ ਨੂੰ ਕਿ ਆਪਣਾ ਤੁਸੀਂ ਇਹ ਠੰਡ ਤੋਂ ਬਚ ਕੇ ਰਹਿਣਾ। ਆਥਣ ਸਵੇਰੇ ਤੁਸੀਂ ਗਰਮ ਕੱਪੜੇ ਪਾਉਣੇ ਸ਼ੁਰੂ ਕਰੋ, ਖਾਸ ਕਰ ਬਜ਼ੁਰਗਾਂ ਦਾ ਅਤੇ ਜਿਹੜੇ ਪੇਸ਼ੈਂਟ ਨੇ ਆਪਣੇ, ਜਿਹੜੇ ਮਰੀਜ਼ ਨੇ, ਉਹ ਆਪਣਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਣ। ਇਹ ਜਿਹੜੀ ਠੰਡ ਹੈ ਇਹ ਕਾਫੀ ਜਣਿਆਂ ਨੂੰ ਬਿਮਾਰ ਕਰਦੀ ਹੈ, ਜਿਹੜੀ ਚੜ੍ਹਦੀ ਠੰਡ ਹੁੰਦੀ ਹੈ ਅਤੇ ਜਿਹੜੀ ਜਾਂਦੀ ਠੰਡ ਹੁੰਦੀ ਹੈ, ਇਸ ਲਈ ਆਪਣਾ ਤੁਸੀਂ ਬਚਾਅ ਰੱਖੋ। ਆਉਂਦੇ 4 ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਕੋਈ ਵੱਡਾ ਫੇਰ ਬਦਲ ਸੰਭਵ ਨਹੀਂ ਹੈ, ਮੌਸਮ ਬਿਲਕੁਲ ਸਾਫ਼ ਰਹਿਣ ਦੇ ਆਸਾਰ ਨੇ। 14 ਦੀ ਗੱਲ ਕਰੀਏ, 15 ਦੀ ਗੱਲ ਕਰੀਏ, 15 ਤਰੀਕ ਤੱਕ ਵੀ ਕੋਈ ਵੱਡੇ ਪੱਧਰ 'ਤੇ ਸਿਸਟਮ ਆਉਂਦਾ ਜਾਪ ਨਹੀਂ ਰਿਹਾ ਅਤੇ ਮੌਸਮ ਲਗਭਗ ਸਾਫ਼ ਹੀ ਰਹੇਗਾ ਸਾਰੇ ਖੇਤਰਾਂ ਦੇ ਵਿੱਚ। ਅਤੇ ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਾਉਂਦੇ ਹਾਂ ਜੋ ਅੱਜ ਜਾਰੀ ਕੀਤੀ ਆ ਮੌਸਮ ਵਿਭਾਗ ਨੇ। 9 ਅਕਤੂਬਰ ਦੀ ਤਰੀਕ ਪਈ ਹੋਈ ਆ, ਪੰਜਾਬ ਦੇ ਲਈ ਵਾਰਨਿੰਗ ਆ। 9 ਤੋਂ ਲੈ ਕੇ 15 ਅਕਤੂਬਰ ਤੱਕ ਨੋ ਵਾਰਨਿੰਗ ਲਿਖਿਆ ਹੋਇਆ, ਯਾਨੀ ਕਿ ਕਿਸੇ ਤਰ੍ਹਾਂ ਦੀ ਕੋਈ ਅਲਰਟ, ਕੋਈ ਚੇਤਾਵਨੀ ਨਹੀਂ, ਮੌਸਮ ਸਾਫ਼ ਰਹੇਗਾ। ਅਤੇ ਜਿਹੜੇ ਦਰਿਆ ਚੜ੍ਹੇ ਹੋਏ ਨੇ ਜੀ, ਭਾਵੇਂ ਉਹ ਸਤਲੁਜ ਜਾਂ ਬਿਆਸ ਹੈ, ਇੱਧਰ ਰਾਵੀ ਹੈ, ਮਾੜਾ ਮੋਟਾ ਪਾਣੀ ਇੱਥੇ ਫਲੋ ਜ਼ਿਆਦਾ ਆਇਆ ਵੀ ਹੋਇਆ ਕਿਉਂਕਿ ਸਿਸਟਮ ਪਹਾੜਾਂ ਦੇ ਵਿੱਚ ਲੱਗਿਆ ਅਤੇ ਉੱਥੋਂ ਪਾਣੀ ਜਿਹੜਾ ਆ ਵੀ ਰਿਹਾ, ਉਹ ਵੀ ਹੁਣ ਘਟਣਾ ਸ਼ੁਰੂ ਹੋ ਜਾਣਾ ਕਿਉਂਕਿ ਮੀਂਹ ਉੱਥੇ ਰੁਕ ਚੁੱਕੇ ਨੇ ਅਤੇ ਪਿੱਛੋਂ ਪਾਣੀ ਜੇਕਰ ਫਲੋ ਆਏਗਾ ਹੀ ਨਹੀਂ ਤਾਂ ਅੱਗੇ ਜਾਏਗਾ ਵੀ ਨਹੀਂ, ਪਾਣੀ ਘੱਟ ਮਾਤਰਾ ਦੇ ਵਿੱਚ ਰਿਲੀਜ਼ ਕਰੇਗਾ BBMB ਪ੍ਰਸ਼ਾਸਨ ਅਤੇ ਇਸ ਲਈ ਠੀਕ ਠਾਕ ਮਾਹੌਲ ਰਹਿਣ ਦੇ ਆਸਾਰ ਨੇ। ਦਰਿਆ ਵੀ ਹੁਣ ਠੀਕ ਠਾਕ ਚੱਲਣੇ ਸ਼ੁਰੂ ਹੋਣਗੇ ਅਤੇ ਮੀਂਹ ਵਾਲੇ ਪੱਖ ਤੋਂ ਕੋਈ ਅਲਰਟ, ਚੇਤਾਵਨੀ ਨਹੀਂ ਹੈ। ਧੰਨਵਾਦ।